ਅੱਜ ਵੀ ਵੇਖੋ ਚਾਰ ਸਾਲ ਹੋ ਤੇ ਅੱਜ ਗਏ ਨੇ ਵੀਰ ਨੂੰ, ਪਰ ਨੌਜਵਾਨਾਂ ਦੇ ਵਿੱਚ ਕਹਿ ਲਓ ਉਸ ਤਰ੍ਹਾਂ ਹੀ ਉਤਸ਼ਾਹ ਵਾ, ਬਹੁਤ ਜ਼ਿਆਦਾ ਉਤਸ਼ਾਹ ਵਾ, ਬਹੁਤ ਜ਼ਿਆਦਾ ਪਿਆਰ ਆ ਬਾਈ ਦੀਪ ਸਿੱਧੂ ਦੇ ਨਾਲ। ਉਹ ਅੱਜ ਵੀ ਹੈ ਤੇ ਕੱਲ੍ਹ ਵੀ ਹੈ ਤੇ ਰਹਿਣਾ ਵੀ ਹੈ, ਸਦਾ ਰਹਿਣਾ, ਕਿਉਂਕਿ ਇਹ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਗਿਆ ਸੀ ਵੀਰ, ਨੌਜਵਾਨੀ ਨੂੰ ਜਗਾ ਕੇ ਗਿਆ, ਗੱਲ ਕਰਕੇ ਗਿਆ ਸੀ, ਪੰਜਾਬ ਦੇ ਹੱਕ ਸੱਚ ਦੀ ਗੱਲ ਕਰਕੇ ਗਿਆ ਸੀ।
ਬਾਈ ਦੀਪ ਸਿੰਘ ਨਸਲਾਂ ਦੇ ਜੇ ਭਵਿੱਖ ਦੀ ਗੱਲ ਕਰਕੇ ਗਏ ਸੀ, ਨੌਜਵਾਨੀ ਦੀ ਗੱਲ ਕਰ ਸੀ ਗਏ ਸੀ, ਕਿਸਾਨੀ ਦੀ ਗੱਲ ਕਰਕੇ ਗਏ ਸੀ, ਪਰ ਜਿੰਨਾ ਆਪਾਂ ਦੇਖਣ ਨੂੰ ਚਾਹੀਦਾ ਸੀ ਵੀ ਇੰਨਾ ਵੱਡਾ ਇਕੱਠ ਹੋਏਗਾ, ਉਹ ਇਕੱਠ ਦੇਖਣ ਨੂੰ ਨਹੀਂ ਮਿਲਿਆ ਜੀ।
ਦੇਖੋ, ਇਹ ਕਿਤੇ ਨਾ ਕਿਤੇ ਕਹਿ ਲਓ ਕਿ ਕੁਛ ਕੁ ਸਾਡੇ ਜਿਹੜੇ ਮਤਲਬ ਆਗੂ ਹੀ ਕਹਿ ਸਕਦਾ, ਜਿਨ੍ਹਾਂ ਨੇ ਮਤਲਬ ਕਿ ਕਹਿ ਲਓ ਕਿ ਬਾਈ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ ਉਸ ਟਾਈਮ ਦੇ ਉੱਤੇ, ਉਹ ਅੱਜ ਉਹ ਅੱਜ ਵੀ ਬਾਈ ਦੀਪ ਸਿੱਧੂ ਨੂੰ ਮਤਲਬ ਉਸ ਨਿਗਾਹ ਨਾਲ ਨਹੀਂ ਵੇਖਦੇ ਪਏ। ਕਹਿ ਲਓ ਕਿ ਇੱਕ ਸਾਬਤ ਕਰਕੇ ਗਿਆ ਸੀ, ਮੈਂ ਪੰਜਾਬ ਵਾਸਤੇ ਹੀ ਆਇਆ ਸੀ, ਮੈਂ ਆਪਣੀ ਸਾਰੀ ਫਿਲਮ ਇੰਡਸਟਰੀ ਛੱਡ ਕੇ ਆਇਆ ਸੀ, ਮੈਂ ਆ ਕੇ ਗਰਾਊਂਡ ਲੈਵਲ ਤੇ ਦਰੀਆਂ ਤੇ ਬੈਠਾ, ਕਿਹਦੇ ਵਾਸਤੇ? ਪੰਜਾਬ ਵਾਸਤੇ।
ਆਪਾਂ ਇਹੀ ਕਹਿੰਦੇ ਆ ਕਿ ਜਦੋਂ ਇਹ ਆਪਾਂ ਆਪਣੇ ਹੱਕਾਂ ਦੀ ਲੜਾਈ ਕਰਨੀ ਆ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇੱਕ ਥਾਂ ਤੇ ਇਕੱਤਰ ਹੋਣਾ ਚਾਹੀਦਾ। ਤੁਸੀਂ ਜਿਮਨੀ ਚੋਣ ਲੜੀ ਸੀ, ਕਿਉਂ ਨਹੀਂ ਜਥੇਬੰਦੀਆਂ ਸਾਰੀਆਂ ਤੁਹਾਡੇ ਪਿੱਛੇ ਆਈਆਂ, ਕਿੱਥੇ ਕਮੀਆਂ ਰਹਿ ਗਈਆਂ?
ਮੈਂ ਇਹ ਅੱਜ ਦਾ ਨਹੀਂ ਹੈ, ਸ਼ੁਰੂ ਦਿਨ ਤੋਂ ਚੱਲਦਾ ਹੀ ਆ ਰਿਹਾ, ਇਹ ਸੰਤਾਂ ਵਾਲੇ ਟਾਈਮ ਤੋਂ ਚੱਲਦਾ ਆ ਰਿਹਾ। ਜਿੱਥੇ ਸਾਡੀ ਕੌਮ ਦੇ ਵਿੱਚ ਕਹਿ ਲਓ ਕਿ ਅੱਗੇ ਲੱਗਣ ਵਾਲੇ ਆਗੂ ਵੀ ਹੈ, ਜਰਨੈਲ ਵੀ ਹੈ, ਤੇ ਉਹਦੇ ਵਿੱਚ ਸਾਡੇ ਕੋਲ ਗੱਦਾਰ ਵੀ ਬੜੇ ਬੈਠੇ ਹੋਏ ਨੇ। ਤੇ ਜਿੰਨਾ ਚਿਰ ਸਾਨੂੰ ਗੱਦਾਰ ਦੀ ਪਛਾਣ ਨਹੀਂ ਨਾ ਹੋਏਗੀ, ਓਨਾ ਚਿਰ ਅਸੀਂ ਆਪਣੀ ਮੰਜ਼ਿਲ ਤੇ ਕਦੀ ਵੀ ਨਹੀਂ ਪਹੁੰਚ ਪਾਵਾਂਗੇ।
ਸੋ ਜਿੰਦਾ ਸ਼ਹੀਦ ਭਾਈ ਸੰਦੀਪ ਸਿੰਘ ਸਨੀ ਦੇ ਭਰਾਤਾ ਭਾਈ ਮਨਦੀਪ ਸਿੰਘ ਖਾਲਸਾ ਜੀ ਇਸ ਟਾਈਮ ਦੀਪ ਸਿੰਘ ਸਿੱਧੂ ਦੀ ਬਰਸੀ ਦੇ ਉੱਤੇ ਪਹੁੰਚ ਚੁੱਕੇ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬਰਸੀ ਸਮਾਗਮ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਇਕੱਠ ਨਜ਼ਰ ਆ ਰਿਹਾ ਜੀ?
ਇਕੱਠ ਜੀ ਬੜਾ ਉਤਸ਼ਾਹ ਵਾ ਨੌਜਵਾਨ ਦੇ ਵਿੱਚ। ਅੱਜ ਵੀ ਵੇਖੋ ਚਾਰ ਸਾਲ ਹੋ ਤੇ ਅੱਜ ਗਏ ਨੇ ਵੀਰ ਨੂੰ, ਪਰ ਨੌਜਵਾਨਾਂ ਦੇ ਵਿੱਚ ਕਹਿ ਲਓ ਉਸ ਤਰ੍ਹਾਂ ਹੀ ਉਤਸ਼ਾਹ ਵਾ, ਬਹੁਤ ਜ਼ਿਆਦਾ ਉਤਸ਼ਾਹ ਵਾ, ਬਹੁਤ ਜ਼ਿਆਦਾ ਪਿਆਰ ਆ ਬਾਈ ਦੀਪ ਸਿੱਧੂ ਦੇ ਨਾਲ। ਉਹ ਅੱਜ ਵੀ ਹੈ ਤੇ ਕੱਲ੍ਹ ਵੀ ਹੈ ਤੇ ਰਹਿਣਾ ਵੀ ਹੈ, ਸਦਾ ਰਹਿਣਾ, ਕਿਉਂਕਿ ਇਹ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਗਿਆ ਸੀ ਵੀਰ, ਨੌਜਵਾਨੀ ਨੂੰ ਜਗਾ ਕੇ ਗਿਆ, ਗੱਲ ਕਰਕੇ ਗਿਆ ਸੀ, ਪੰਜਾਬ ਦੇ ਹੱਕ ਸੱਚ ਦੀ ਗੱਲ ਕਰਕੇ ਗਿਆ ਸੀ, ਸਾਡੀ ਹੋਂਦ ਦੀ, ਸਾਡੀ ਨਸਲਾਂ ਦੀ, ਸਾਡੀ ਫਸਲਾਂ ਦੀ ਬਾਈ ਗੱਲ ਕਰਕੇ ਗਿਆ ਸੀ। ਇਹ ਕਿਤੇ ਨਾ ਕਿਤੇ ਪੰਜਾਬ ਦੇ ਜਿਹੜਾ ਬੰਦਾ ਹੱਕ ਸੱਚ ਦੀ ਗੱਲ ਕਰਕੇ ਜਾਊਗਾ, ਉਹ ਸਾਡੇ ਦਿਲਾਂ 'ਚ ਵਸਦਾ ਰਹੂਗਾ ਜੀ।
ਬਾਈ ਦੀਪ ਸਿੰਘ ਨਸਲਾਂ ਦੇ ਜੇ ਭਵਿੱਖ ਦੀ ਗੱਲ ਕਰਕੇ ਗਏ ਸੀ, ਨੌਜਵਾਨੀ ਦੀ ਗੱਲ ਕਰ ਸੀ ਗਏ ਸੀ, ਕਿਸਾਨੀ ਦੀ ਗੱਲ ਕਰਕੇ ਗਏ ਸੀ, ਪਰ ਜਿੰਨਾ ਆਪਾਂ ਦੇਖਣ ਨੂੰ ਚਾਹੀਦਾ ਸੀ ਵੀ ਇੰਨਾ ਵੱਡਾ ਇਕੱਠ ਹੋਏਗਾ, ਉਹ ਇਕੱਠ ਦੇਖਣ ਨੂੰ ਨਹੀਂ ਮਿਲਿਆ ਜੀ।
ਦੇਖੋ, ਇਹ ਕਿਤੇ ਨਾ ਕਿਤੇ ਕਹਿ ਲਓ ਕਿ ਕੁਛ ਕੁ ਸਾਡੇ ਜਿਹੜੇ ਮਤਲਬ ਆਗੂ ਹੀ ਕਹਿ ਸਕਦਾ, ਜਿਨ੍ਹਾਂ ਨੇ ਮਤਲਬ ਕਿ ਕਹਿ ਲਓ ਕਿ ਬਾਈ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ ਉਸ ਟਾਈਮ ਦੇ ਉੱਤੇ, ਉਹ ਅੱਜ ਉਹ ਅੱਜ ਵੀ ਬਾਈ ਦੀਪ ਸਿੱਧੂ ਨੂੰ ਮਤਲਬ ਉਸ ਨਿਗਾਹ ਨਾਲ ਨਹੀਂ ਵੇਖਦੇ ਪਏ। ਪਰ ਬਾਈ ਦੀਪ ਸਿੱਧੂ ਜਦੋਂ ਗਿਆ ਸੀ, ਉਹ ਆਪਣਾ ਕਹਿ ਲਓ ਕਿ ਇੱਕ ਸਾਬਤ ਕਰਕੇ ਗਿਆ ਸੀ, ਮੈਂ ਪੰਜਾਬ ਵਾਸਤੇ ਹੀ ਆਇਆ ਸੀ, ਮੈਂ ਆਪਣੀ ਸਾਰੀ ਫਿਲਮ ਇੰਡਸਟਰੀ ਛੱਡ ਕੇ ਆਇਆ ਸੀ, ਮੈਂ ਆ ਕੇ ਗਰਾਊਂਡ ਲੈਵਲ ਤੇ ਦਰੀਆਂ ਤੇ ਬੈਠਾ, ਕਿਹਦੇ ਵਾਸਤੇ? ਪੰਜਾਬ ਵਾਸਤੇ।
ਤੇ ਜੇ ਪੰਜਾਬ ਵਾਸਤੇ ਵਾਸਤੇ ਕੋਈ ਆ ਵੀ ਗਿਆ, ਗੱਲ ਕਰਦਾ ਹੀ ਪਿਆ, ਪਰ ਸਾਨੂੰ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਚਾਹੇ ਕੋਈ ਵੀ ਹੋਵੇ।
ਹੂੰ
ਤੇ ਜੇ ਅੱਜ ਆਪਾਂ ਕਿਸੇ ਵੀ ਨੌਜਵਾਨ ਦਾ ਸਾਥ ਨਹੀਂ ਦੇਵਾਂਗੇ, ਉਹਦੀਆਂ ਲੱਤਾਂ ਖਿੱਚਣ ਸ਼ੁਰੂ ਕਰ ਦਾਂਗੇ, ਤੇ ਕੱਲ੍ਹ ਨੂੰ ਸਮਝੋ ਕਿ ਕੌਣ ਪੰਜਾਬ ਵਾਸਤੇ ਗੱਲ ਕਰੇਗਾ, ਕੌਣ ਪੰਜਾਬ ਵਾਸਤੇ ਆਵਾਜ਼ ਚੁੱਕੇਗਾ?
ਜੇ ਆਪਾਂ ਗੱਲ ਕਰੀਏ ਕਿ ਆਪਾਂ ਇਹੀ ਕਹਿੰਦੇ ਆ ਕਿ ਜਦੋਂ ਇਹ ਆਪਾਂ ਆਪਣੇ ਹੱਕਾਂ ਦੀ ਲੜਾਈ ਕਰਨੀ ਆ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇੱਕ ਥਾਂ ਤੇ ਇਕੱਤਰ ਹੋਣਾ ਚਾਹੀਦਾ। ਤੁਸੀਂ ਜਿਮਨੀ ਚੋਣ ਲੜੀ ਸੀ, ਕਿਉਂ ਨਹੀਂ ਜਥੇਬੰਦੀਆਂ ਸਾਰੀਆਂ ਤੁਹਾਡੇ ਪਿੱਛੇ ਆਈਆਂ, ਕਿੱਥੇ ਕਮੀਆਂ ਰਹਿ ਗਈਆਂ?
ਦੇਖੋ, ਮੈਂ ਤੁਹਾਨੂੰ ਉਹ ਦੱਸਦਾ, ਮੈਂ ਇਹ ਅੱਜ ਦਾ ਨਹੀਂ ਹੈ, ਸ਼ੁਰੂ ਦਿਨ ਤੋਂ ਚੱਲਦਾ ਹੀ ਆ ਰਿਹਾ, ਇਹ ਸੰਤਾਂ ਵਾਲੇ ਟਾਈਮ ਤੋਂ ਚੱਲਦਾ ਆ ਰਿਹਾ। ਜਿੱਥੇ ਸਾਡੀ ਕੌਮ ਦੇ ਵਿੱਚ ਕਹਿ ਲਓ ਕਿ ਅੱਗੇ ਲੱਗਣ ਵਾਲੇ ਆਗੂ ਵੀ ਹੈ, ਜਰਨੈਲ ਵੀ ਹੈ, ਤੇ ਉਹਦੇ ਵਿੱਚ ਸਾਡੇ ਕੋਲ ਗੱਦਾਰ ਵੀ ਬੜੇ ਬੈਠੇ ਹੋਏ ਨੇ।
ਹੂੰ
ਤੇ ਜਿੰਨਾ ਚਿਰ ਸਾਨੂੰ ਗੱਦਾਰ ਦੀ ਪਛਾਣ ਨਹੀਂ ਨਾ ਹੋਏਗੀ, ਓਨਾ ਚਿਰ ਅਸੀਂ ਆਪਣੀ ਮੰਜ਼ਿਲ ਤੇ ਕਦੀ ਵੀ ਨਹੀਂ ਪਹੁੰਚ ਪਾਵਾਂਗੇ।
ਹੂੰ ਹੂੰ
ਜੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਣਾ ਵਾ, ਸਾਨੂੰ ਸਭ ਤੋਂ ਪਹਿਲਾਂ ਗੱਦਾਰ ਪਛਾਣਨਾ ਪੈਣਾ, ਗੱਦਾਰ ਕੌਣ ਸਾਡੇ ਵਿੱਚ। ਕਿਤੇ ਨਾ ਕਿਤੇ ਇਸ ਚੀਜ਼ ਦਾ ਸਾਨੂੰ ਕਲੈਰਿਟੀ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਉਹ ਸਾਡੇ ਕੋਲ ਕਹਿ ਲਓ ਕਿ ਗੱਦਾਰ ਹੀ ਸਾਡੇ ਪਿੱਠ ਤੇ ਵਾਰ ਕਰਦੇ ਰਹਿਣਗੇ, ਇੱਕ ਨਾ ਸਾਡੇ ਨਾਲ ਵੀ ਤੁਰਨਗੇ, ਸਾਨੂੰ ਕਹਿਣਗੇ ਵੀ ਆਪਾਂ ਤੇਰੇ ਆ, ਮਹਿਸੂਸ ਵੀ ਕਰਾਉਂਦੇ ਆ, ਸਾਡੇ ਨਾਲ ਬਹਿੰਦੇ ਵੀ, ਖਾਂਦੇ ਵੀ ਆ, ਪਰ ਜੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਤਾਂ ਸਾਡੀ ਕੌਮ ਕਿਤਨਾ ਅੱਗੇ ਚੱਲੇਗੀ?
ਹੂੰ ਜਿਹੜੀਆਂ ਜਥੇਬੰਦੀਆਂ ਕਹਿੰਦੀਆਂ ਸੀ ਭਾਈ ਮਨਦੀਪ ਸਿੰਘ ਖਾਲਸਾ ਨੂੰ ਵੱਡੀ ਲੀਡ ਨਾਲ ਜਿਤਾਇਆ ਗਿਆ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਜਿਤਾਇਆ ਸੀਗਾ, ਫਿਰ ਉਹ ਜਿਹੜੀਆਂ ਜਥੇਬੰਦੀਆਂ ਸੀ ਜਿਹਦੀਆਂ ਪ੍ਰਚਾਰ ਸਮੇਂ ਨਜ਼ਰ ਨਹੀਂ ਆਈਆਂ ਬਾਅਦ 'ਚ?
ਦੇਖੋ, ਕੁਛ ਕੁ ਜਥੇਬੰਦੀਆਂ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਆਈਆਂ, ਵੈਸੇ ਤਕਰੀਬਨ ਸਾਰੀਆਂ ਆ ਚੁੱਕੀਆਂ ਸੀ।
ਹੂੰ
ਪਰ ਉਹੀ ਗੱਲ ਮੈਂ ਬਾਰ-ਬਾਰ ਕਰਦਾ ਪਿਆ, ਤੁਹਾਨੂੰ ਦੱਸਣ ਆ, ਜੇ ਸਾਡੀ ਕੌਮ ਦੇ ਵਿੱਚ ਗੱਦਾਰ ਨਾ ਹੋਣਗੇ ਤੇ ਸਾਡੀ ਕੌਮ ਕਦੀ ਤਰੱਕੀ ਤੋਂ ਪਿੱਛੇ ਨਹੀਂ ਹਟ ਸਕਦੀ।
ਹੂੰ
ਸਾਡੀ ਕੌਮ ਹਮੇਸ਼ਾ ਅੱਗੇ ਜਾਏਗੀ। ਸਾਡੇ ਬੰਦੀ ਸਿੰਘ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਅੰਦਰ ਬੈਠੇ, ਉਹ ਕਿਉਂ ਨਹੀਂ ਬਾਹਰ ਆ ਰਹੇ?
ਹੂੰ
ਸਾਡੇ ਕੌਮ ਦੇ ਵਿੱਚ ਜਿਹੜੇ ਗੱਦਾਰ ਬੈਠੇ, ਉਹਨਾਂ ਕਰਕੇ ਨਹੀਂ ਆ ਰਹੇ। ਨਹੀਂ ਤੇ ਸਾਡੀ ਜਿਹੜੀ ਕੇਂਦਰ, ਮਤਲਬ ਕਹਿ ਲਓ ਕਿ ਕੇਂਦਰ ਸਰਕਾਰ ਆ ਜਾਂ ਸਟੇਟ ਸਰਕਾਰ ਆ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਪਏ, ਬਾਰ-ਬਾਰ ਅਪੀਲ ਕਰਦੇ ਪਏ, ਕਿੰਨੇ ਮੋਰਚੇ ਲੱਗ ਚੁੱਕੇ ਆ ਬੰਦੀ ਸਿੰਘਾਂ ਵਾਸਤੇ।
ਹੂੰ ਹੂੰ
ਹੁਣ ਸਾਡਾ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਟਾਵਰ ਤੇ ਚੜ੍ਹ ਕੇ ਬੈਠਾ ਚਾਰ ਸੌ ਫੁੱਟ, ਉਹ ਵੇਖੋ ਇੱਕ ਸਾਲ ਤੋਂ ਉੱਪਰ ਸਮਾਂ ਹੋ, ਡੇਢ ਸਾਲ ਤੋਂ ਉੱਪਰ ਸਮਾਂ ਹੋ ਚੱਲਾ, ਉਹਦੇ ਵਾਸਤੇ ਕੋਈ ਸੁਣਵਾਈ ਨਹੀਂ। ਜਦ ਕਿ ਇਹੋ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਕਿ ਚੌਵੀ ਘੰਟਿਆਂ ਵਿੱਚ ਵਿੱਚ ਇਨਸਾਫ ਦੇਵਾਂਗੇ ਤੇ ਸਖਤ ਕਾਨੂੰਨ ਬਣਾਵਾਂਗੇ, ਮਗਰ ਕਹਿ ਲਓ ਕਿ ਹਜੇ ਤੱਕ ਕੋਈ ਕਾਨੂੰਨ ਨਹੀਂ, ਕੋਈ ਵਿਵਸਥਾ ਨਹੀਂ ਹੈ, ਕੋਈ ਸੁਣਵਾਈ ਨਹੀਂ ਹੈ।
ਹੂੰ ਹੂੰ
ਇਹ ਸਰਕਾਰ ਕੀ ਉਡੀਕ ਕਰਦੀ ਪਈ ਹੈ ਕਿ ਕਦੋਂ ਗੁਰਜੀਤ ਸਿੰਘ ਚੜ੍ਹਾਈ ਚੜ੍ਹ ਜਾਏਗਾ, ਫਿਰ ਉਹਦੇ ਉੱਤੇ ਆਪਾਂ ਜਾ ਕੇ ਫਿਰ ਰਾਜਨੀਤੀ ਕਰੀਏ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਰਾਜਨੀਤੀ ਕਰੀਏ।
ਹੂੰ ਹੂੰ ਹੂੰ
ਪਹਿਲਾਂ ਤੇ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ, ਫਿਰ ਵਾਅਦਿਆਂ ਤੋਂ ਹੀ ਮੁੱਕਰਦੀਆਂ ਪਈਆਂ। ਮੈਨੂੰ ਇਹ ਭਗਵੰਤ ਮਾਨ ਸਰਕਾਰ ਇੱਕ ਵੀ ਕੰਮ ਆਪਣਾ ਗਿਣਾਵੇ ਕਿ ਹੀ ਕੰਮ ਕੀਤਾ ਕੋਈ ਗਰਾਊਂਡ ਤੇ, ਤਾਂ ਭਗਵੰਤ ਮਾਨ ਸਰਕਾਰ ਨੇ ਕੋਈ ਕੰਮ ਨਹੀਂ ਤਾਂ ਕੀਤਾ।
ਹੂੰ ਹੂੰ ਜਿੱਦਾਂ ਜਿਮਨੀ ਚੋਣ ਤੁਸੀਂ ਲੜੀ ਸੀ, ਹੁਣ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆ ਰਹੀਆਂ ਨੇ, ਲੱਗਦਾ ਤੁਹਾਨੂੰ ਕੋਈ ਮੌਕਾ ਮਿਲੇਗਾ ਇਹੋ ਜਿਹਾ, ਫਿਰ ਤੁਹਾਨੂੰ ਜਿਤਾਇਆ ਜਾਏਗਾ ਕਿ ਭਾਈ ਮਨਦੀਪ ਸਿੰਘ ਖਾਲਸਾ ਜਿੱਤ ਸਕਦੇ ਆ?
ਦੇਖੋ, ਹਮੇਸ਼ਾ ਨਾ ਆਸ ਨਹੀਂ ਛੱਡਣੀ ਚਾਹੀਦੀ, ਆਸ ਜ਼ਰੂਰ ਰੱਖਣੀ ਚਾਹੀਦੀ ਹੈ।
ਹੂੰ ਹੂੰ ਹੂੰ
ਆਸ ਅੱਜ ਵੀ ਹੈ, ਦੋ ਹਜ਼ਾਰ ਸਤਾਈ ਦੀ ਫਿਰ ਤਿਆਰੀ ਕਰ ਰਹੇ ਹਾਂ ਤੇ ਕਰ ਵੀ ਤਰਨਤਾਰਨ ਹਲਕੇ ਤੋਂ ਰਹੇ ਹਾਂ।
ਹੂੰ ਹੂੰ
ਗੁਰੂ ਸਾਹਿਬ ਕਿਰਪਾ ਕਰਨਗੇ, ਫਿਰ ਚੰਗੇ ਰਿਜ਼ਲਟ ਆਣਗੇ। ਸਾਨੂੰ ਤੇ ਦੇਖੋ ਉਮੀਦ ਹੀ ਹੈ, ਉਮੀਦ ਲੈ ਕੇ ਅਸੀਂ ਪਹਿਲਾਂ ਵੀ ਗਏ ਸੀ, ਉਮੀਦ ਲੈ ਕੇ ਹੁਣ ਵੀ ਗਏ ਜਾਵਾਂਗੇ।
ਹੂੰ ਹੂੰ
ਇਹ ਤੇ ਸੰਗਤਾਂ ਦੇ ਉੱਪਰ ਹੈ ਨਾ ਕਿ ਸੰਗਤਾਂ ਨੇ ਕਿੱਧਰ ਵੋਟਾਂ ਪਾਉਣੀਆਂ, ਇਹ ਤੇ ਸੰਗਤਾਂ ਹੀ ਦੱਸ ਸਕਦੀਆਂ ਉਸ ਕੰਮ ਨੂੰ।
ਪੰਜਾਬ ਵਿੱਚ ਵੱਡੇ ਕਾਫਲੇ ਚੱਲ ਰਹੇ ਆ ਇਸ ਟਾਈਮ, ਭਾਈ ਬਿਕਰਮਜੀਤ ਸਿੰਘ ਮਜੀਠੀਆ ਆਏ ਨੇ ਰਿਹਾ ਹੋ ਕੇ, ਰਿਹਾਈ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਪਰੋਲ ਤੇ ਆਏ ਆ, ਪਰ ਵੱਡੇ ਉਹਨਾਂ ਦੇ ਪਿੱਛੇ ਜਥੇ ਆ ਕਹਿ ਰਿਹਾ ਮਜੀਠੀਆ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਕੋਈ ਇਹੋ ਜਿਹਾ ਲੱਗਦਾ ਨਹੀਂ ਕਿ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਸਕਦੀ?
ਦੇਖੋ, ਜਿਹੜਾ ਤੇ ਸਾਰੇ ਜਣੇ ਕਹਿ ਰਹੇ ਆ ਕਿ ਮਜੀਠੀਆ ਤੇਰੀ ਸੋਚ ਤੇ ਪਹਿਰੇ ਦੇਵਾਂਗੇ ਠੋਕ ਕੇ, ਹਨਾ, ਪਰ ਉਹਨਾਂ ਨੂੰ ਪਹਿ ਉਹਨਾਂ ਨੂੰ ਪਤਾ ਕੀ ਕਹਿਣਾ ਚਾਹੀਦਾ? ਉਹਨਾਂ ਬੰਦੀ ਸਿੰਘ ਰਿਹਾ ਕਰੋ, ਉਹਨਾਂ ਦੇ ਆਪਾਂ ਸੋਚ ਤੇ ਪਹਿਰਾ ਦੇਵਾਂਗੇ, ਕਿਉਂਕਿ ਆਪਣੇ ਬੰਦੀ ਸਿੰਘ ਇੰਨੇ ਇੰਨੇ ਸਾਲਾਂ ਤੋਂ ਜੇਲ੍ਹਾਂ ਤੋਂ ਬੰਦ ਆ, ਉਹਨਾਂ ਦੀ ਵੀ ਸੁਣਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹਨਾਂ ਵਾਸਤੇ ਵੀ ਜ਼ਰੂਰੀ ਸਾਨੂੰ ਇਕੱਠ ਕਰਨੇ ਚਾਹੀਦੇ ਆ, ਸੜਕਾਂ ਜਾਮ ਕਰਨੀਆਂ ਚਾਹੀਦੀਆਂ ਵਾ, ਕਿਉਂਕਿ ਉਹਨਾਂ ਦੀ ਰਿਹਾਈ ਦੇਖੋ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਾਸਤੇ।
ਹੂੰ ਹੂੰ ਹੂੰ
ਉਹ ਉਹ ਗਏ ਕਿੰਨਾ ਵਾਸਤੇ ਜੇਲ੍ਹਾਂ ਵਾਸਤੇ? ਸਾਡੇ ਕਰਕੇ ਹੀ ਗਏ ਆ, ਕੋਈ ਉਹਨਾਂ ਨਿੱਜੀ ਕਾਰਜ ਤੇ ਨਹੀਂ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ।
ਹੂੰ ਹੂੰ
ਜੇ ਰਿਹਾਈ ਸਰਕਾਰ ਦੇਗੀ ਚੰਗੀ ਗੱਲ। ਹੁਣ ਭਾਈ ਜਗਤਾਰ ਸਿੰਘ ਜੀ, ਮਾਤਾ ਜੀ ਸਤਿਕਾਰਯੋਗ ਸਾਡੇ, ਉਹ ਹੁਣ ਬਿਰਧ ਹੋ ਚੁੱਕੇ ਨੇ, ਕਾਫੀ ਜ਼ਿਆਦਾ ਸਿਹਤ ਉਹਨਾਂ ਦੀ ਗੰਭੀਰ ਚੱਲਦੀ ਪਈ ਹੈ।
ਹੂੰ
ਕਿ ਸਰਕਾਰ ਉਹਨਾਂ ਨੂੰ ਬਰੀ ਨਹੀਂ ਕਰ ਸਕਦੀ? ਸਰਕਾਰ ਉਹਨਾਂ ਨੂੰ ਪਰੋਲ ਨਹੀਂ ਦੇ ਸਕਦੀ?
ਹੂੰ
ਪਰ ਸਰਕਾਰਾਂ ਕਿਉਂ ਇਹੋ ਜਿਹੇ ਕੰਮ ਕਰਦੀਆਂ ਪਈਆਂ?
ਬੰਦੀ ਸਿੰਘ ਤਾਂ ਨਹੀਂ ਰਿਹਾ ਕਰਦੇ, ਉਹਨਾਂ ਮਾਹੌਲ ਖਰਾਬ ਕਰ ਦੇਣਾ ਪੰਜਾਬ ਦਾ, ਜਿੱਦਾਂ ਅੰਮ੍ਰਿਤਪਾਲ ਵੀ ਮਾਹੌਲ ਖਰਾਬ ਕਰ ਸਕਦੇ ਆ।
ਤੇ ਹੁਣ ਵੇਖੋ ਕਿਹੜਾ ਪੰਜਾਬ ਮਾਹੌਲ ਸਹੀ ਚੱਲਦਾ ਪਿਆ, ਜਿਹਦਾ ਮਰਜ਼ੀ ਇਨਕਾਊਂਟਰ ਕਰਦੇ ਪਏ ਆ, ਕਿਸੇ ਨੂੰ ਪੁੱਛ ਗਿੱਛ ਕਿਸੇ ਦੀ ਹੈਗੀ ਹੈ।
ਹੂੰ ਹੂੰ
ਜਿਹੜੇ ਆਪਣੇ ਸਜ਼ਾ ਭੁਗਤ ਕੇ ਆ ਚੁੱਕੇ ਨੌਜਵਾਨ ਹਨਾ, ਉਹ ਮੁੱਖ ਧਾਰਾ ਵਿੱਚ ਆ ਚੁੱਕੇ ਆ, ਉਹਨਾਂ ਉੱਤੇ ਫੇਰ ਕਾਰਵਾਈ ਹੁੰਦੀ ਪਈ ਹੈ।
ਹੂੰ ਹੂੰ
ਕਿਹੜੇ ਗੈਂਗਸਟਰਾਂ ਦੀ ਗੱਲ ਕਰਦੇ ਵੇ? ਕਿਹਨਾਂ ਨੂੰ ਸੁਧਾਰਨ ਦੀ ਗੱਲ ਕਰਦੇ ਵੇ? ਪੰਜਾਬ ਕਿੱਧਰ ਨੂੰ ਜਾ ਰਿਹਾ, ਸੋਚ ਕਿੱਧਰ ਜਾ ਰਹੀ ਹੈ?
ਹੂੰ
ਸਰਕਾਰਾਂ ਕੀ ਸੋਚਦੀ ਹੈ ਵੀ ਕੀ ਪੰਜਾਬ ਵਾਸਤੇ? ਕੁਝ ਵੀ ਨਹੀਂ ਸੋਚਦੀਆਂ ਵੀ ਸਰਕਾਰਾਂ ਪੰਜਾਬ ਵਾਸਤੇ।
ਹੂੰ
ਪੰਜਾਬ ਉਲਟਾ ਥੱਲੇ ਹੀ ਜਾ ਰਿਹਾ, ਕਰਜ਼ੇ ਵਿੱਚ ਹੀ ਜਾ ਰਿਹਾ ਪੰਜਾਬ।
ਹੂੰ
ਇਹੋ ਸਰਕਾਰ ਨੇ ਕਿਹਾ ਸਾਨੂੰ ਪਤਾ ਵਾ ਆਪਾਂ ਕਿਹੜੇ ਮਾਫੀਆ ਤੋਂ ਕਿੱਦਾਂ ਪੈਸੇ ਲੈ ਕੇ ਆਉਣੇ ਆ, ਤੇ ਸਰਕਾਰ ਹੁਣ ਦੱਸ ਕਿਉਂ ਨਹੀਂ ਰਹੀ?
ਹੂੰ ਹੂੰ
ਸਰਕਾਰ ਨੇ ਕਰਜ਼ਾ ਕਿਉਂ ਨਹੀਂ ਘੱਟ ਕੀਤਾ? ਸਾਢੇ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਚੁੱਕਾ ਹੁਣ ਤੱਕ, ਤੇ ਸਰਕਾਰ ਨੇ ਦੇਖੋ ਕਿੱਥੇ ਪੂਰਾ ਕੀਤਾ, ਕਿਤੇ ਵੀ ਨਹੀਂ ਪੂਰਾ ਕਰਦੀ ਪਈ ਸਰਕਾਰ।
ਹੂੰ ਬਿਲਕੁਲ। ਹੂੰ ਅੱਜ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਆ, ਉਸ ਸੰਬੰਧ ਵਿੱਚ ਨੌਜਵਾਨ ਪੀੜ੍ਹੀ ਨੂੰ ਕੋਈ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ?
ਦੇਖੋ, ਮੈਂ ਤੇ ਜਿੰਨਾ ਵੀ ਨੌਜਵਾਨ ਯੂਥ ਆ ਸਾਰਿਆਂ ਨੂੰ ਤੁਹਾਡੇ ਮਾਧਿਅਮ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਸਿੱਖੀ ਵਾਲੇ ਪਾਸੇ ਜੁੜੋ। ਜਿਹੜਾ ਕਿ ਬਾਈ ਦੀਪ ਸਿੱਧੂ ਦੀ ਸੋਚ ਸੀ, ਆਪਾਂ ਉਸੇ ਸੋਚ ਤੇ ਤੁਰੀਏ। ਜਿਹੜੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ, ਆਪਾਂ ਉੱਤੇ ਤੁਰੀਏ, ਨਾ ਕਿ ਕਿਸੇ ਪਾਰਟੀਆਂ ਪਿੱਛੇ ਲਾ ਕੇ ਚੱਲੀਏ ਕਿ ਇਹ ਪਾਰਟੀ ਦਾ ਏਜੰਡਾ ਹੈ ਆਪਾਂ ਇਹਦੇ ਨਾਲ ਚੱਲਣਾ, ਇਹ ਪਾਰਟੀ ਏਜੰਡਾ ਇਹਦੇ ਨਾਲ ਚੱਲਣਾ। ਨਾ, ਆਪਾਂ ਸੰਤਾਂ ਦੀ ਸੋਚ ਚੱਲਣਾ ਵਾ। ਕੱਲ੍ਹ ਨੂੰ ਕੋਈ ਵੀ ਪਾਰਟੀ ਦਾ ਉਮੀਦਵਾਰ ਆਂਦਾ, ਉਹਨੂੰ ਕਹੋ ਤੁਹਾਡੇ ਕੋਲ ਸੋਚ ਕੀ ਆ, ਆਪਾਂ ਆਨੰਦਪੁਰ ਦੇ ਮਤੇ ਉੱਤੇ ਚੱਲਣਾ ਵਾ, ਆਪਾਂ ਕੀ ਇੱਧਰ ਉੱਧਰ ਕਿਤੇ ਵੀ ਨਹੀਂ ਜਾਣਾ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਰੁਕ ਜਾਓ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।